ਤਾਂ ਤੇ ਅੰਗਦ ਅੰਗ ਸੰਗ ਭਇਓ ਸਾਇਰ, ਤਿਨ ਸ਼ਬਦ ਸੁਰਤ ਕੀ ਨੀਵ ਰਖਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਇਕ ਜਿਹੀ ਕਛ ਕਹੀ ਨ ਜਾਈ। ਸੋਢੀ ਸ੍ਰਿਸ਼ਟ ਸਕਲ ਤਾਰਨ ਕੋ, ਅਬ ਗੁਰ ਰਾਮਦਾਸ ਕੋ ਮਿਲੀ ਬਡਾਈ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਬਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਤੁਮਰੀ ਮਹਿਮਾ ਬਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਡਭਾਗੇ ਹਾਂ ਜੋ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਪਾਵਨ ਪ੍ਰਕਾਸ਼ ਗੁਰਪੁਰਬਾਂ ਦੇ ਸੰਬੰਧ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਪੁਰਾਤਨ ਮਰਯਾਦਾ ਦੇ ਮੁਤਾਬਕ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਜੋ ਗੁਰਮਤਿ ਸਮਾਗਮਾਂ ਦੀ ਲੜੀ ਚੱਲਦੀ ਹੈ, ਅੱਜ ਅਸੀਂ ਇਸ ਪਾਵਨ ਪਵਿੱਤਰ ਅਸਥਾਨ ਤੇ ਜੁੜ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਦੇ ਪਾਤਰ ਬਣ ਰਹੇ ਹਾਂ। ਸੋ ਆਓ, ਜਿੰਨੇ ਵੀ ਸਰੀਰ ਆਪਾਂ ਸਤਿਗੁਰਾਂ ਦੀ ਪਾਵਨ ਹਜ਼ੂਰੀ ਵਿੱਚ ਜੁੜ ਕੇ ਬੈਠੇ ਹਾਂ ਜਾਂ ਬਾਹਰ ਜਿੱਥੋਂ ਤੱਕ ਵੀ ਆਵਾਜ਼ ਜਾ ਰਹੀ ਹੈ, ਕੁਝ ਕੁ ਮਿੰਟਾਂ ਲਈ ਤਮਾਮ ਦੁਨਿਆਵੀ ਫੁਰਨਿਆਂ ਨੂੰ ਪਾਸੇ ਰੱਖ ਕੇ ਆਪਣੀ ਸੁਰਤ ਨੂੰ ਗੁਰੂ ਸ਼ਬਦ ਨਾਲ ਜੋੜਨ ਦਾ ਯਤਨ ਕਰੀਏ। ਕਲਗੀਧਰ ਪਾਤਸ਼ਾਹ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨੂੰ ਵਿਸ਼ਾ ਦਿੱਤਾ ਹੈ ਕਿ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ।
ਅਕਸਰ ਇਸ ਬਚਨ ਨੂੰ ਅਸੀਂ ਉਦੋਂ ਪੜ੍ਹਦੇ ਹਾਂ ਜਦੋਂ ਸਤਿਗੁਰਾਂ ਦਾ ਪਾਵਨ ਸੁੱਖ ਆਸਣ ਕਰਕੇ ਆਪਾਂ ਨਿੱਜ ਆਸਣਾਂ ਤੇ ਲੈ ਕੇ ਜਾਂਦੇ ਹਾਂ। ਗੁਰਬਾਣੀ ਨੂੰ ਹਮੇਸ਼ਾ ਦੋਵਾਂ ਤਰੀਕਿਆਂ ਨਾਲ ਵੇਖਣਾ ਹੈ, ਬਾਹਰੀ ਵੀ ਤੇ ਅੰਤਰੀਵ ਤੌਰ ਤੇ ਵੀ। ਗੁਰੂ ਸਾਹਿਬ ਨੇ ਬਾਣੀ 'ਚ ਕਈ ਉਦਾਹਰਨਾਂ ਦਿੱਤੀਆਂ ਨੇ, ਬਾਹਰੀ ਤੌਰ ਤੇ ਵੀ ਦਿੱਤੀਆਂ ਨੇ ਤੇ ਅੰਤਰੀਵ ਤੌਰ ਤੇ ਵੀ ਦਿੱਤੀਆਂ ਨੇ। ਜਿਵੇਂ ਗੁਰੂ ਦਾ ਇੱਕ ਬਾਹਰੀ ਸਰੂਪ ਆ, ਇਦਾਂ ਇੱਕ ਅੰਤਰੀਵ ਸਰੂਪ ਵੀ ਆ, ਜਿਹਨੂੰ ਮਹਾਰਾਜ ਨੇ ਕਿਹਾ ਗੁਰ ਕਾ ਬਚਨ ਬਸੇ ਜੀ ਨਾਲੇ, ਜਲ ਨਹੀਂ ਡੂਬੇ ਤਸਕਰ ਨਹੀਂ ਲੇਵੈ, ਭਾਹੇ ਨਾ ਸਾਕੇ ਜਾਲੇ। ਕਿਉਂਕਿ ਇਹ ਸ਼ਬਦ ਰੂਪ ਹੈ ਤੇ ਗੁਰ ਪਰਮੇਸ਼ਰ, ਤੇ ਜਿਹੜਾ ਗੁਰ ਪਰਮੇਸ਼ਰ ਹੈ ਉਹਦਾ ਦੁਨੀਆ ਦੇ ਉੱਤੇ ਕੋਈ ਕੁਝ ਵਿਗਾੜ ਨਹੀਂ ਸਕਦਾ। ਖੈਰ, ਇਹ ਦੋਵੇਂ ਪੱਖ ਨੇ ਗੁਰਬਾਣੀ ਦੇ ਨਾਲ ਨਾਲ ਚੱਲਣਗੇ। ਜਿਹੜੀ ਇਹ ਪੰਕਤੀ ਹੈ ਨਾ ਗੁਰੂ ਰਾਮਦਾਸ ਮਹਾਰਾਜ ਦੀ ਕਿ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਇੱਥੇ ਸਤਿਗੁਰੂ ਸ਼ਬਦ ਜਿਹੜਾ ਹੈ ਇਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੀ ਪਰਥਾਈ ਹੈ ਕਿ ਜਿਹੜੇ ਹਿਰਦੇ ਦੇ ਵਿੱਚ ਸਤਿਗੁਰੂ ਦੀ ਬਾਣੀ ਦਾ ਵਾਸਾ ਹੋ ਗਿਆ, ਨਾਮ ਦਾ ਵਾਸਾ ਹੋ ਗਿਆ ਨਾ, ਸੋ ਥਾਨ ਸੁਹਾਵਾ RAM ਰਾਜੇ, ਉਹ ਹਿਰਦਾ ਪਵਿੱਤਰ ਹੋ ਜਾਵੇਗਾ, ਉਹ ਹਿਰਦਾ ਸੋਹਣਾ ਬਣ ਜਾਵੇਗਾ। ਅਸੀਂ ਦੁਨਿਆਵੀ ਤੌਰ ਤੇ ਵੱਖਰੀ ਗੱਲ ਹੈ ਵੀ ਸ਼ਬਦ ਉਦੋਂ ਪੜ੍ਹਦੇ ਹਾਂ ਜਦੋਂ ਸਤਿਗੁਰਾਂ ਦਾ ਪਾਵਨ ਸੁੱਖ ਆਸਨ ਕਰਕੇ ਲੈ ਕੇ ਜਾਂਦੇ ਹਾਂ, ਪਰ ਇੱਕ ਗੱਲ ਯਾਦ ਰੱਖਿਓ, ਗੁਰਮਤਿ ਸਿਧਾਂਤ ਦੇ ਮੁਤਾਬਕ ਜਿੱਥੋਂ ਪਾਤਸ਼ਾਹ ਦਾ ਸਰੂਪ ਲੈ ਕੇ ਜਾ ਰਹੇ ਹਾਂ ਇਹ ਵੀ ਥਾਨ ਸੁਹਾਵਾ ਹੈ, ਤੇ ਜਿੱਥੇ ਜਾ ਕੇ ਸਤਿਗੁਰਾਂ ਰਾਤ ਨੂੰ ਬਿਰਾਜਣਾ ਹੈ ਉਹ ਵੀ ਥਾਨ ਸੁਹਾਵਾ ਹੈ। ਪਰ ਜਿਹੜਾ ਗੁਰੂ ਰਾਮਦਾਸ ਮਹਾਰਾਜ ਦਾ ਇਹ ਬਚਨ ਹੈ, ਇਹ ਸਾਡੇ ਅੰਦਰ ਦੀ ਗੱਲ ਕਰ ਰਿਹਾ, ਅੰਦਰ ਦੀ, ਕਿਉਂਕਿ ਅੰਦਰ ਨਾ ਇੱਕ ਸੋਕਾ ਪੈ ਗਿਆ ਬੰਦੇ ਦੇ। ਉਹ ਕਿਵੇਂ? ਕਿ ਜਦੋਂ ਸੰਸਾਰ ਤੇ ਮਨੁੱਖ ਪੈਦਾ ਹੋਇਆ ਤੇ ਇਹਦੇ ਤੇ ਮਾਇਆ ਨੇ ਆਪਣਾ ਪ੍ਰਭਾਵ ਪਾਉਣਾ ਸ਼ੁਰੂ ਕੀਤਾ, ਤਾਂ ਹੀ ਤਾਂ ਇਹ ਰੋਇਆ ਨਾ। ਫਿਰ ਜਨਮ ਲੈਣ ਤੋਂ ਤੁਰੰਤ ਬਾਅਦ ਇਹ ਰੋਇਆ ਕਿਉਂ? ਕਿਉਂਕਿ ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਮ ਨਾਲ ਜਿਹੜੀ ਲੱਗੀ ਲਿਵ ਸੀ ਉਹ ਟੁੱਟ ਗਈ, ਤੇ ਹੋਇਆ ਕੀ, ਉਹ ਮਾਇਆ ਦਾ ਪ੍ਰਭਾਵ ਪੈਣਾ ਫਿਰ ਸੰਸਾਰ ਤੇ ਆ ਕੇ ਸ਼ੁਰੂ ਹੋ ਗਿਆ। ਤੇ ਮਾਇਆ ਦਾ ਜਿਹੜਾ ਪ੍ਰਭਾਵ ਹੈ ਨਾ, ਮਾਇਆ ਇਕੱਲਾ ਪੈਸਾ ਨਹੀਂ ਹੈ, ਕਿਉਂਕਿ ਪੈਸੇ ਤੋਂ ਬਿਨਾਂ ਤੇ ਗੱਡੀ ਵੀ ਨਹੀਂ ਨਾ ਚੱਲਦੀ। ਗੱਡੀ ਤੇ ਬੰਦਾ ਆਉਂਦਾ ਹੈ, ਉਹਨੂੰ ਪੈਸਿਆਂ ਦੀ ਲੋੜ ਹੈ। ਇਹ ਪੰਜਾਬੀ ਦੀ ਕਹਾਵਤ ਹੈ ਵੀ ਗੱਡੀ ਪੈਸੇ ਤੋਂ ਬਿਨਾਂ ਨਹੀਂ ਚੱਲਦੀ। ਇਸ ਕਰਕੇ ਪੈਸੇ ਨੂੰ ਇਕੱਲਾ ਮਾਇਆ ਨਹੀਂ ਕਿਹਾ ਮਹਾਰਾਜ ਨੇ, ਸਾਡੇ ਗੁਰੂ ਨੇ ਸਾਨੂੰ ਬਾਦਸ਼ਾਹ ਬਣਾਇਆ ਹੈ। ਤੇ ਬਾਦਸ਼ਾਹ ਦਾ ਮਤਲਬ ਇਹ ਹੁੰਦਾ ਹੈ ਵੀ ਬਾਦਸ਼ਾਹ ਲਿਬਾਸ ਵੀ ਸੋਹਣਾ ਪਾਉਂਦੇ ਨੇ, ਬਾਦਸ਼ਾਹ ਸਵਾਰੀ ਵੀ ਸੋਹਣੀ ਕਰਦੇ ਨੇ, ਬਾਦਸ਼ਾਹ ਬਹਿੰਦੇ ਵੀ ਫੱਬ ਕੇ ਨੇ। ਤੇ ਸਾਨੂੰ ਪਾਤਸ਼ਾਹ ਨੇ ਇੱਥੇ ਰੁਲਣ ਵਾਸਤੇ ਨਹੀਂ ਭੇਜਿਆ, ਉਹਨਾਂ ਕਿਹਾ ਸਿੱਖ ਦੁਨੀਆ ਦਾ ਬਾਦਸ਼ਾਹ ਹੈ। ਅੱਜ ਜਦੋਂ ਪਹਾੜੀ ਰਾਜੇ ਕਰਾਏ ਨਾ ਅਨੰਦਪੁਰ ਸਾਹਿਬ, ਇਹਨਾਂ ਬੜੀ ਟੌਰ ਕੱਢੀ ਇੰਨਾ ਸੱਜ ਧੱਜ ਕੇ ਫੱਬ ਕੇ ਆਏ ਤੇ ਨਾਲ ਮਨ 'ਚ ਹੰਕਾਰ ਆ ਗਿਆ ਵੀ ਜਦੋਂ ਸਾਡਾ ਟੌਰ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੇਖਣਗੇ ਤੇ ਸ਼ਾਇਦ ਉਹਨਾਂ ਨੂੰ ਐਉਂ ਲੱਗੇਗਾ ਵੀ ਮੇਰੇ ਦਰਬਾਰ ਦੀ ਸ਼ਾਨ ਪਹਾੜੀ ਰਾਜਿਆਂ ਦੀ ਸ਼ਾਨ ਦੇ ਅੱਗੇ ਫਿੱਕੀ ਹੈ। ਪਰ ਉਹਨਾਂ ਨੂੰ ਨਹੀਂ ਸੀ ਪਤਾ, ਜਦੋਂ ਹੰਕਾਰ ਨਾਲ ਭਰੇ ਸੋਹਣੇ ਚੋਲੇ ਪਾ ਕੇ ਆਏ ਅਨੰਦਪੁਰ ਸਾਹਿਬ, ਲੱਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦਰਬਾਰ, ਸੱਚੇ ਪਾਤਸ਼ਾਹ ਦੇ ਸੀਸ ਉੱਤੇ ਸੋਹਣੀ ਚਾਨਣੀ, ਸੱਚੇ ਪਾਤਸ਼ਾਹ ਦੇ ਜਿੱਥੇ ਚਰਨ ਨੇ ਉੱਥੇ ਚੰਦਨ ਦੀ ਚੌਂਕੀ ਪਈ ਹੋਈ ਹੈ, ਇੱਕ ਬੰਨੇ ਪ੍ਰਸਾਦੀ ਹਾਥੀ ਹੈ, ਇੱਕ ਬੰਨੇ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੋਹਣਾ ਲਿਬਾਸ, ਹੀਰਿਆਂ ਜੜੀ ਕਲਗੀ ਤੇ ਸੋਹਣੀ ਦਸਤਾਰ। ਇੰਨਾ ਸ਼ਾਹੀ ਠਾਠ ਬਾਠ ਤੇ ਪ੍ਰਭਾਵ ਵੇਖ ਕੇ ਪਹਾੜੀ ਰਾਜੇ ਗੁਰੂ ਗੋਬਿੰਦ ਸਿੰਘ ਦੇ ਉਸ ਪ੍ਰਭਾਵ ਦੇ ਅੱਗੇ ਫਿੱਕੇ ਪੈ ਗਏ, ਫਿੱਕੇ ਪੈ ਗਏ। ਉਹਨਾਂ ਨੂੰ ਉਦੋਂ ਪਤਾ ਲੱਗਾ ਵੀ ਇਹ ਕਲਗੀਆਂ ਵਾਲੇ ਨੇ ਕਿਹਾ ਹੀ ਨਹੀਂ ਵੀ ਮੇਰਾ ਸਿੱਖ ਬਾਦਸ਼ਾਹ ਹੈ ਤੇ ਗੁਰੂ ਆਪ ਬਾਦਸ਼ਾਹ ਹੈ। ਆਪਾਂ ਪੜ੍ਹਦੇ ਹਾਂ ਨਾ, ਜਦੋਂ ਭਾਈ ਨੰਦ ਲਾਲ ਜੀ ਲਿਖਦੇ, ਕਹਿੰਦੇ ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਇਸ ਕਰਕੇ ਰੁਪਈਆਂ ਤੋਂ ਬਿਨਾਂ ਗੱਡੀ ਨਹੀਂ ਜੇ ਚੱਲਦੀ। ਮਾਇਆ ਸ਼ਬਦ ਜਦੋਂ ਗੁਰੂ ਗ੍ਰੰਥ ਸਾਹਿਬ ਚ ਆ ਗਿਆ ਨਾ, ਇਹ ਨਾ ਸੋਚਿਓ ਵੀ ਇਹ ਇਕੱਲਾ ਪੈਸਿਆਂ ਬਾਰੇ ਹੈ ਨਾ। ਹੁਣ ਮਾਇਆ ਦੀ ਉਦਾਹਰਨ ਕੀ ਦਿੱਤੀ ਮਹਾਰਾਜ ਨੇ? ਕਹਿੰਦੇ ਵੀ ਜੇ ਤੇ ਧੀਆਂ ਪੁੱਤਰ ਰੱਬ ਦੇ ਘਰ ਤੋਂ ਵੱਧ ਪਿਆਰੇ ਹੀ ਨਾ, ਯਾਦ ਰੱਖੀ ਉਹ ਵੀ ਮਾਇਆ ਹੈ। ਜੇਕਰ ਤੇਰੀ ਪ੍ਰਭੁਤਾ, ਜਿਹੜੇ ਅਹੁਦੇ ਤੇ ਤੂੰ ਬਿਰਾਜਮਾਨ ਹੈ, ਉਹਦੇ ਨਾਲ ਤੇਰਾ ਬਹੁਤਾ ਪਿਆਰ ਹੈ, ਰੱਬ ਨਾਲ ਓਨਾ ਪਿਆਰ ਨਹੀਂ, ਮਹਾਰਾਜ ਕਹਿੰਦੇ ਇਹ ਵੀ ਮਾਇਆ ਹੈ। ਜੇ ਘਰ ਨਾਲ ਬਹੁਤਾ ਪਿਆਰ ਹੈ, ਪਾਤਸ਼ਾਹ ਕਹਿੰਦੇ ਗੁਰੂ ਦੇ ਘਰ ਨੂੰ ਛੱਡ ਕੇ ਆਪਣੇ ਦੁਨਿਆਵੀ ਘਰ ਨਾਲ ਪਿਆਰ ਪਾਉਣਾ ਹੈ, ਉਹ ਵੀ ਮਾਇਆ ਹੈ। ਤੇ ਜੇ ਪੈਸਿਆਂ ਨਾਲ ਵੀ ਬਹੁਤਾ ਹੈ ਤੇ ਉਹ ਵੀ ਫਿਰ ਮਾਇਆ ਦਾ ਹੀ ਰੂਪ ਹੈ। ਇਸ ਕਰਕੇ ਇਕੱਲੇ ਪੈਸੇ ਮਾਇਆ ਨਹੀਂ, ਦੁਨੀਆ ਦੀ ਹਰ ਉਹ ਚੀਜ਼ ਮਾਇਆ ਹੈ ਜਿਹੜੀ ਸਿੱਖ ਨੂੰ ਗੁਰੂ ਦੇ ਦਰਮਿਆਨ ਫਰਕ ਪਾ ਕੇ ਰੁਕਾਵਟ ਖੜਾ ਕਰਦੀ ਹੈ। ਖੈਰ, ਹੁਣ ਮਾਇਆ ਨੇ ਪਾਇਆ ਪ੍ਰਭਾਵ ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਕਹਿੰਦੇ ਵੀ ਅੰਦਰ ਸੁੱਕ ਗਿਆ। ਜਦੋਂ ਅੰਦਰ ਸੁੱਕ ਗਿਆ ਨਾ, ਹੁਣ ਅੰਦਰ ਨੂੰ ਹਰਿਆ ਭਰਿਆ ਕਰਨ ਵਾਸਤੇ ਬਾਣੀ ਦੀ ਜ਼ਰੂਰਤ ਹੈ, ਗੁਰੂ ਸ਼ਬਦ ਦੀ ਜ਼ਰੂਰਤ ਹੈ। ਆਪਾਂ ਨਾ ਮਹਾਰਾਜ ਦਾ ਬਾਣੀ 'ਚ ਇੱਕ ਬਚਨ ਪੜ੍ਹਦੇ ਪਾਤਸ਼ਾਹ ਦਾ, ਕਿੱਡਾ ਪਿਆਰਾ ਬੋਲ ਹੈ। ਸਾਹਿਬ ਕਹਿੰਦੇ, ਸਾ ਧਰਤੀ ਭਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਭਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਇੱਥੇ ਵੀ ਧਰਤੀ ਹਰਿਆਲੀ ਦੀ ਗੱਲ ਕੀਤੀ, ਹਰਿਆਲੀ।
ਹੁਣ ਬਾਹਰੀ ਤੌਰ ਤੇ ਜਿੱਥੇ ਸਾਡੇ ਪਾਤਸ਼ਾਹ ਗਏ, ਉਹਨਾਂ ਹਰਿਆਲੀ ਲਿਆਉਣ ਦਾ ਯਤਨ ਕੀਤਾ। ਤਾਂ ਹੀ ਤੇ ਕਿਹਾ ਨਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਾਧ ਸੰਗਤ ਯਾਦ ਰੱਖਣਾ, ਅਸੀਂ ਪੜ੍ਹਦੇ ਹਾਂ ਪਰ ਅਸੀਂ ਇਹਨੂੰ ਲਾਗੂ ਨਹੀਂ ਕਰਦੇ। ਤੇ ਕਈ ਬੰਦੇ ਨਾ ਜਦੋਂ ਬਾਹਰਲੇ ਦੇਸ਼ਾਂ ਚੋਂ ਹੋ ਕੇ ਆਉਂਦੇ ਨੇ, ਉਹ ਪੰਜਾਬ 'ਚ ਆ ਕੇ ਗੋਰਿਆਂ ਦੀ ਬੜੀ ਸਿਫਤ ਕਰਦੇ। ਮੈਂ ਪੁੱਛੂੰਗਾ ਵੀ ਕਿਉਂ? ਕਹਿੰਦੇ ਉੱਥੇ ਪੌਦਿਆਂ ਦੀ ਕੀਮਤ ਬੜੀ ਹੈ, ਕਿਸੇ ਰੁੱਖ ਨੂੰ ਕੱਟਣ ਦਾ ਜੁਰਮਾਨਾ ਹੈ। ਫਿਰ ਦੂਜੀ ਗੱਲ ਵੀ ਸੜਕ ਬਣਦੀ ਹੋਊਗੀ, ਰੁੱਖ ਨਹੀਂ ਕੱਟਣਗੇ, ਸੜਕ ਵਿੰਗੀ ਕਰ ਦੇਣਗੇ। ਮੈਂ ਕਿਹਾ ਫੇਰ ਇਹਦਾ ਮਤਲਬ ਵੀ ਤੁਸੀਂ ਇਹ ਚੀਜ਼ਾਂ ਵੇਖ ਕੇ ਸਿਫਤ ਕਰਦੇ ਹੋ? ਕਹਿੰਦੇ ਹਾਂ। ਪਰ ਮੈਂ ਕਿਹਾ ਤੁਹਾਨੂੰ ਮਾਣ ਹੋਣਾ ਚਾਹੀਦਾ ਹੈ ਵੀ ਇਹਨਾਂ ਚੀਜ਼ਾਂ ਦੀ ਗੱਲ 500 ਸਾਲ, 550 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਕਰ ਗਏ ਆ। ਉਹਨਾਂ ਤੇ ਕਿਹਾ ਹੀ ਇਹ ਸੀ, ਦੁਨੀਆ ਦੇ ਲੋਕੋ ਕੁਦਰਤ ਨਾਲ ਪਿਆਰ ਕਰੋ, ਹਰਿਆਲੀ ਨਾਲ ਪਿਆਰ ਕਰੋ। ਤੇ ਮਹਾਰਾਜ ਨੇ ਕਿਹਾ ਜੇ ਮੈਨੂੰ ਕੋਈ ਪੁੱਛੇ ਰੱਬ ਕਿੱਥੇ ਵੱਸਦਾ, ਤੇ ਮੈਂ ਕਹਾਂਗਾ ਇਸ ਕੁਦਰਤ 'ਚ ਵੱਸਦਾ। ਆਪਾਂ ਪੜ੍ਹਦੇ ਰੋਜ਼ ਸੋਦਰ 'ਚ ਮਹਾਰਾਜ ਕਹਿੰਦੇ ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ, ਕੁਦਰਤ ਦਿਸੈ ਕੁਦਰਤ ਸੁਣੀਐ, ਕੁਦਰਤ ਭਉ ਸੁਖ ਸਾਰ, ਕੁਦਰਤ ਪਾਤਾਲੀ ਆਕਾਸ਼ੀ, ਕੁਦਰਤ ਸਰਬ ਆਕਾਰ। ਮਹਾਰਾਜ ਕਹਿੰਦੇ ਪਤਾਲਾਂ 'ਚ ਵੀ ਕੁਦਰਤ, ਆਕਾਸ਼ਾਂ 'ਚ ਵੀ ਕੁਦਰਤ, ਆ ਵੀ ਕੁਦਰਤ ਦੀ ਹਰਿਆਲੀ ਪੈਦਾ ਕੀਤੀ। ਤੇ ਗੁਰੂ ਸਾਹਿਬ ਨੇ ਫਿਰ ਜਿੱਥੇ ਗਏ ਨਾ, ਉਹਨਾਂ ਬਾਗ ਲਵਾਏ, ਸੋਹਣੀ ਹਰਿਆਲੀ, ਸੋ ਥਾਨ ਸੁਹਾਵਾ RAM ਰਾਜੇ। ਮੈਂ ਆਪਣੇ ਵਿਸ਼ੇ 'ਚ ਰਵਾਂਗਾ। ਖੈਰ, ਜਦੋਂ ਦਰਬਾਰ ਸਾਹਿਬ ਬਣ ਰਿਹਾ ਸੀ ਨਾ ਸਾਧ ਸੰਗਤ ਜੀ, ਇਹਦੀ ਸੇਵਾ ਕਰਾਉਂਦੇ ਕਰਾਉਂਦੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਇਸ ਧਰਤੀ ਤੇ ਬੈਠੇ ਤੇ ਨੇੜੇ ਪਿੰਡ ਸੈਂਸਰਾ ਹੈ। ਸੈਂਸਰੇ ਪਿੰਡ ਦੀ ਸੰਗਤ ਨੇ ਆ ਕੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕੀਤੀ ਵੀ ਮਹਾਰਾਜ ਸਾਡੇ ਪਿੰਡ ਕੋਈ ਜੋੜ ਮੇਲਾ ਹੈ ਤੇ ਕਿਰਪਾ ਕਰੋ ਤੁਸੀਂ ਥੋੜਾ ਜਿਹਾ ਦਰਬਾਰ ਸਾਹਿਬ ਦੀ ਸੇਵਾ ਤੋਂ ਸਮਾਂ ਕੱਢ ਕੇ ਸਾਡੇ ਨਗਰ 'ਚ ਹੀ ਚਰਨ ਪਾ ਦਿਓ, ਕਿਉਂਕਿ ਹਰ ਸਿੱਖ ਦੇ ਮਨ ਦੀ ਇੱਛਾ ਹੁੰਦੀ ਵੀ ਗੁਰੂ ਮੇਰੇ ਘਰ ਆਵੇ। ਅੱਜ ਗੁਰੂ ਸ਼ਬਦ ਰੂਪ 'ਚ ਆ, ਅੱਜ ਵੀ ਸਿੱਖ ਦੇ ਮਨ ਦੀ ਭਾਵਨਾ ਹੁੰਦੀ ਮੈਂ ਸਾਲ ਬਾਅਦ 5 ਸਾਲੀ ਕਿਤੇ ਨਵਾਂ ਘਰ ਬਣਾਵਾਂ, ਕੋਈ ਖੁਸ਼ੀ ਦਾ ਗਮੀ ਦਾ ਪ੍ਰੋਗਰਾਮ ਕਰਾਂ ਤੇ ਮੈਂ ਗੁਰੂ ਦੇ ਚਰਨ ਜ਼ਰੂਰ ਪਵਾਵਾਂ। ਇਹ ਮਨ ਦੀ ਭਾਵਨਾ ਹੈ, ਗੁਰੂ ਦੇ ਚਰਨ ਪੈਣੇ ਚਾਹੀਦੇ ਨੇ। ਸਾਧ ਸੰਗਤ, ਸੱਚੇ ਪਾਤਸ਼ਾਹ ਸੈਂਸਰੇ ਪਿੰਡ ਦੀ ਸੰਗਤ ਦੀ ਬੇਨਤੀ ਸੁਣ ਕੇ ਤੇ ਉੱਥੇ ਗਏ। ਮੈਂ ਗੱਲ ਕਰਨ ਲੱਗਾ ਵੀ ਸੋ ਥਾਨ ਸੁਹਾਵਾ RAM ਰਾਜੇ ਕੀ ਹੈ। ਇੱਥੇ ਮਹਾਰਾਜ ਨੇ ਫਿਰ ਦੀਵਾਨ ਸਜਾਇਆ। ਇਹਦੇ ਨੇੜੇ ਇੱਕ ਪਿੰਡ ਸੀ ਘੁੱਕੇ ਵਾਲੀ। ਇਤਿਹਾਸ ਕਹਿੰਦਾ ਹੈ ਕਿ ਸਾਧ ਸੰਗਤ ਜੀ, ਜਦੋਂ ਕਰਦਿਆਂ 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 ਮਹਾਰਾਜ ਸੱਚੇ ਪਾਤਸ਼ਾਹ ਉਸ ਨਗਰ ਵਿੱਚ ਗਏ ਨਾ, ਤੇ ਜਿੱਥੇ ਗੁਰੂ ਅਰਜਨ ਦੇਵ ਜੀ ਨੇ ਦਰਬਾਰ ਸਜਾਇਆ ਤੇ ਉੱਥੇ ਫਿਰ ਸੰਗਤ ਜੁੜ ਗਈ। ਤੇ ਉਹ ਜਿੱਥੇ ਮਹਾਰਾਜ ਨੂੰ ਬਹਾਇਆ ਗਿਆ ਉਹ ਰੌੜ ਦਾ ਇਲਾਕਾ ਸੀ। ਰੌੜ, ਆਪਣੇ ਮਾਝੇ 'ਚ ਕਹਿੰਦੇ ਰੌੜ ਵੀ ਜਿਹੜਾ ਰੜਾ ਮੈਦਾਨ ਹੋਵੇ, ਜਿੱਥੇ ਕੋਈ ਬੂਟਾ ਨਹੀਂ, ਕੋਈ ਬਾਗ ਨਹੀਂ, ਕੋਈ ਰੁੱਖ ਨਹੀਂ ਪਿਆ, ਰੌੜ ਆ, ਰੌੜ ਦਾ ਇਲਾਕਾ। ਗੁਰੂ ਸਾਹਿਬ ਗੁਰੂ ਅਰਜਨ ਦੇਵ ਜੀ ਰੌੜ ਦੇ ਇਲਾਕੇ 'ਚ ਬੈਠੇ ਤੇ ਕੁਝ ਸਮੇਂ ਬਾਅਦ ਫੇਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਆ ਗਏ। ਤੇ ਜਿਹੜੀ ਸੰਗਤ ਸੀ ਨਾ, ਉਹਨਾਂ ਨੇ ਫਿਰ ਕਿਹਾ ਵੀ ਲੋਕੋ, ਇਹ ਰੌੜ ਹੁਣ ਆਮ ਨਹੀਂ ਰਹੀ, ਇਹ ਹੁਣ ਗੁਰੂ ਕੀ ਰੌੜ ਹੋ ਗਈ, ਗੁਰੂ ਕੀ ਰੌੜ। ਕਿਉਂਕਿ ਗੱਲ ਸੁਭਾਵਿਕ ਹੈ ਵੀ ਜਿਹੜੀ ਚੀਜ਼ ਦਾ ਸੰਪਰਕ ਗੁਰੂ ਨਾਲ ਜੁੜ ਜਾਂਦਾ, ਉਹ ਗੁਰੂ ਨਾਲ ਜੁੜਨ ਕਰਕੇ ਵਸਤੂ ਵੀ ਮਹਾਨ ਹੋ ਜਾਂਦੀ ਹੈ। ਜੇ ਗੁਰੂ ਨੇ ਕੋਈ ਖੂਹ ਲਾਇਆ ਤੇ ਲੋਕਾਂ ਕਿਹਾ ਇਹ ਗੁਰੂ ਕਾ ਖੂਹ ਹੈ। ਜੇ ਪਾਤਸ਼ਾਹ ਕਿਸੇ ਰੁੱਖ ਕੋਲ ਬੈਠੇ, ਲੋਕਾਂ ਕਿਹਾ ਉਹ ਲੋਕੋ ਇਹ ਕੱਲੀ ਬੇਰੀ ਨਹੀਂ ਰਹੀ, ਇਹ ਬੇਰ ਸਾਹਿਬ ਬਣ ਗਿਆ। ਜੇ ਪਾਤਸ਼ਾਹ ਅੰਬ ਦੇ ਰੁੱਖ ਦੇ ਨਾਲ ਸੰਬੰਧ ਜੋੜਦੇ ਨੇ, ਕਿਹਾ ਅੰਬ ਨਹੀਂ, ਇਹ ਅੰਬ ਸਾਹਿਬ ਬਣ ਗਿਆ। ਮਤਲਬ ਦੁਨੀਆ ਦੀ ਹਰੇਕ ਚੀਜ਼ ਉਹ ਵੱਡੀ ਹੋ ਜਾਂਦੀ ਜਿੱਥੇ ਵੱਡੇ ਸਤਿਗੁਰੂ ਦੇ ਚਰਨ ਪੈ ਜਾਣ। ਤੇ ਉਹ ਸਿੱਖ ਵੀ ਵੱਡੇ ਹੋ ਜਾਂਦੇ ਨੇ ਜਿਹੜੇ ਸਿੱਖ ਵੱਡੇ ਪਾਤਸ਼ਾਹ ਨਾਲ ਜੁੜ ਜਾਣ। ਵੱਡਾ ਪਾਤਸ਼ਾਹ ਕੌਣ ਹੈ? ਮਹਾਰਾਜ ਗੁਰੂ ਨਾਨਕ ਸਾਹਿਬ, ਸ਼ਬਦ ਰੂਪ ਗੁਰਬਾਣੀ। ਆਪਾਂ ਪੜ੍ਹਦੇ ਬਾਣੀ 'ਚ ਸਾਹਿਬ ਕਿੱਡਾ ਪਿਆਰਾ ਸਮਝਾਉਂਦੇ, ਕਹਿੰਦੇ ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਹੁਣ ਵੱਡਾ ਜਿਹੜਾ ਨਾ, ਉਹਦੀ ਵਡਿਆਈ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਆਪਾਂ ਤੇ ਪੜ੍ਹਦੇ ਹਾਂ, ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਹਿਣ ਨਾ ਜਾਏ। ਇਹ ਵੱਡਾ ਸਤਿਗੁਰੂ ਤਾਂ ਵੀ ਇਹਦਾ ਤਖਤ ਪੱਕਾ ਵਾ, ਪੱਕਾ ਪੱਕਾ। ਮੈਂ ਤਾਂ ਕਿਹਾ ਵੀ ਲੋਕ ਕਈ ਵਾਰ ਬੜਾ ਚਾਅ ਦੇ ਨਾਲ ਸਰਕਾਰਾਂ ਚੁਣਦੇ ਨੇ, ਬਹੁਤ ਚਾਅ ਨਾਲ। ਹਰ ਬੰਦੇ ਦੇ ਮਨ 'ਚ ਇੱਛਾ ਹੁੰਦੀ ਹੈ ਵੀ ਇਸ ਵਾਰ ਇਹਨੂੰ ਮੌਕਾ ਦੇ ਦਈਏ, ਇਸ ਵਾਰ ਇਹਨੂੰ ਦੇ ਦਈਏ। ਜੇ ਕੋਈ ਚੰਗਾ ਕੰਮ ਕਰੇ ਤੇ ਲੋਕ ਮੌਕਾ ਦਿੰਦੇ ਨਹੀਂ, ਤੇ 5 ਸਾਲ ਬਾਅਦ ਤਖਤ ਪਲਟਾ ਕੇ ਆਓ ਮਾਰਦੇ। ਮਤਲਬ ਤਖਤ ਵੀ ਬਦਲ ਜਾਂਦੇ ਨੇ, ਮੰਤਰੀ ਸੰਤਰੀ ਵਜ਼ੀਰ ਸਭ ਕੁਝ ਬਦਲ ਜਾਂਦਾ ਹੈ। ਪਰ ਯਾਦ ਰੱਖਣਾ ਸਾਧ ਸੰਗਤ, ਦੁਨੀਆ ਤੇ ਇੱਕੋ ਹੀ ਇੱਕ ਪਾਤਸ਼ਾਹ ਹੈ ਜਿਹਦਾ ਦਰਬਾਰ ਵੀ ਵੱਡਾ ਹੈ, ਜਿਹਦਾ ਤਖਤ ਵੀ ਵੱਡਾ ਹੈ, ਤੇ ਜਿਹਦਾ ਤਖਤ ਹਿੱਲਣ ਵਾਲਾ ਨਹੀਂ, ਜਿਹਦੇ ਤੇ ਚੌਰ ਵੀ ਨਿਹਚਲ ਭਾਵ ਕੇ ਉਹ ਚੜ੍ਹਦੀ ਕਲਾ ਨਾਲ ਹਰ ਵੇਲੇ ਹੋ ਰਿਹਾ। ਇਹ ਸਦਾ ਲਈ ਪਾਤਸ਼ਾਹ ਹੈ। ਬਾਣੀ ਚ ਪੜ੍ਹਦੇ ਮਹਾਰਾਜ ਕਹਿੰਦੇ ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਥਾ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਦੁਨਿਆਵੀਆਂ ਨੂੰ ਝੂਠਾ ਕਿਹਾ ਮਹਾਰਾਜ ਨੇ। ਝੂਠੇ ਤਾਂ ਵੀ ਰਹਿਣਾ ਨਹੀਂ ਨਾ ਸਦਾ, ਸਦਾ ਨਹੀਂ ਰਹਿਣਾ। ਤੇ ਸਦਾ ਰਹਿਣ ਵਾਲਾ ਕੌਣ ਆ? ਆ ਪਾਤਸ਼ਾਹ ਜੀ ਦਾ ਦਰਬਾਰ ਵੱਡਾ। ਕੀ ਕਹਿੰਦੇ ਮਹਾਰਾਜ? ਕਹਿੰਦੇ ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ। ਕਹਿੰਦੇ ਤੇਰਾ ਤਖਤ ਵੀ ਸੱਚਾ, ਤੇਰਾ ਦਰਬਾਰ ਵੀ ਵੱਡਾ। ਸਿਰ ਸ਼ਾਹਾਂ ਪਾਤਸ਼ਾਹ, ਤੂੰ ਸਾਰੇ ਸ਼ਾਹਾਂ ਤੋਂ ਵੱਡਾ ਪਾਤਸ਼ਾਹ ਹੈ। ਨਿਹਚਲ ਚੌਰ ਛੱਤ, ਤੇ ਕਹਿੰਦੇ ਤੇਰਾ ਛਤਰ, ਤੇਰੇ ਚੌਰ, ਤੇਰੇ ਹੁਕਮਨਾਮੇ ਇਹ ਦੁਨੀਆ ਤੇ ਸਦਾ ਵਾਸਤੇ ਕਾਇਮ ਰਹਿਣਗੇ। ਸਾਧ ਸੰਗਤ ਜੀ, ਇਸ ਕਰਕੇ ਫਿਰ ਇਹ ਵੱਡੇ ਨਾਲ ਜਿਹੜਾ ਜੁੜਿਆ ਉਹ ਵੀ ਵੱਡਾ ਹੋ ਗਿਆ, ਉਹ ਵਸਤੂ ਵੀ ਵੱਡੀ ਹੋ ਗਈ, ਉਹ ਸਿੱਖ ਵੀ ਵੱਡਾ ਹੋ ਗਿਆ। ਹੁਣ ਲੋਕਾਂ ਨੇ ਕਿਹਾ ਵੀ ਇਹ ਤਾਂ ਗੁਰੂ ਕੀ ਰੌੜ ਹੋ ਗਈ ਨਾ। ਸਮਾਂ ਆਪਣੀ ਚਾਲ ਚੱਲਿਆ, ਗੁਰੂ ਕੀ ਰੌੜ ਦੇ ਨਾਂ ਨਾਲ ਉਹ ਸ਼ਬਦ ਪ੍ਰਚਲਿਤ ਹੋ ਗਿਆ।
ਤੇ ਸਾਧ ਸੰਗਤ ਜੀ, ਵਾਰੀ ਆ ਗਈ ਫਿਰ ਨੌਵੇਂ ਪਾਤਸ਼ਾਹ ਦੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ। ਬਾਬੇ ਮੱਖਣ ਸ਼ਾਹ ਦਾ ਡੁੱਬਦਾ ਜਹਾਜ਼ ਸਤਿਗੁਰਾਂ ਨੇ ਬੰਨੇ ਲਾਇਆ। ਉਹਦੇ ਨਾਲ ਦੇ ਸਨਾਤਨੀ ਸੀ ਬਾਬੇ ਮੱਖਣ ਸ਼ਾਹ ਦੇ, ਤੇ ਸਨਾਤਨੀ ਹੋਣ ਕਰਕੇ ਨਾ ਉਹਨਾਂ ਦੇ ਉੱਤੇ ਪ੍ਰਭਾਵ ਸੀ ਸਨਾਤਨ ਮਤ ਦਾ। ਤੇ ਉਹਨਾਂ ਨੇ ਇੱਕ ਗੱਲ ਕਹੀ, ਕਹਿਣ ਲੱਗੇ ਮੱਖਣ ਸ਼ਾਹ, ਅਸੀਂ ਆਪੋ ਆਪਣੇ ਮੰਤਰ ਮਾਰ ਲਏ ਨੇ, ਗ੍ਰੰਥ ਪੜ੍ਹ ਲਏ ਨੇ, ਪਰ ਸਾਨੂੰ ਐਉਂ ਲੱਗਦਾ ਵੀ ਸਾਡੀ ਹੁਣ ਬੌੜੀ ਹੋ ਗਈ, ਸਾਨੂੰ ਕੋਈ ਬਚਾ ਨਹੀਂ ਸਕਦਾ, ਇਹ ਸਾਡਾ ਡੁੱਬਦਾ ਜਹਾਜ਼ ਬੰਨੇ ਨਹੀਂ ਲੱਗਣਾ। ਪਰ ਬਾਬੇ ਮੱਖਣ ਸ਼ਾਹ ਨੂੰ ਆਪਣੇ ਬਜ਼ੁਰਗਾਂ ਤੋਂ ਇਹ ਸਾਧ ਸੰਗਤ ਜੀ ਵਿਰਾਸਤ 'ਚ ਮਿਲਿਆ ਸੀ ਕਿ ਗੁਰੂ ਨਾਨਕ ਸਾਹਿਬ ਜਦੋਂ ਇਸ ਪਰਿਵਾਰ ਦੇ ਵਿੱਚ ਮੁਜ਼ੱਫਰਾਬਾਦ 13 ਦਿਨ ਰਹਿ ਕੇ ਗਏ ਨਾ, ਉਹਨਾਂ ਬਾਬੇ ਮੱਖਣ ਸ਼ਾਹ ਦੇ ਵਡੇਰੇ ਬਾਬੇ ਸੌਣ ਨੂੰ ਕਿਹਾ ਸੀ, ਬਾਬਾ ਸੌਣ, ਜੇ ਤੇ ਜੁੜਿਓ ਸਰੀਰ ਨਾਲ ਦੁਬਾਰਾ ਕਦੇ ਮੇਲਾ ਨਹੀਂ ਹੋਣਾ, ਜੇ ਸ਼ਬਦ ਨਾਲ ਜੁੜਿਓ ਨਾ, ਬਾਣੀ ਨਾਲ ਜੁੜਿਓ ਤੇ ਤੈਨੂੰ ਲਿਖ ਕੇ ਦੇ ਦਿੰਨੇ, ਤੂੰ ਤੇ ਕੀ, ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਵੀ ਕੋਈ ਸੰਕਟ ਆਇਆ ਤੇ ਗੁਰੂ ਨਾਨਕ ਸਾਹਿਬ ਦਾ ਘਰ ਤੇਰਾ ਮਦਦਗਾਰ ਹੋਵੇਗਾ। ਉਹਨੇ ਕਿਹਾ ਮੈਨੂੰ ਭਰੋਸਾ ਬੜਾ ਮੱਖਣ ਸ਼ਾਹ ਨੇ। ਉਹਨੇ ਜਪਜੀ ਦਾ ਪਾਠ ਕੀਤਾ। ਪਾਠ ਕਰਕੇ ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ ਵੀ ਮਹਾਰਾਜ, ਤੇਰਾ ਦਸਵੰਧ ਲੈ ਕੇ ਮੈਂ ਤੇਰੇ ਕੋਲ ਆਉਣਾ ਹੈ, ਕਿਰਪਾ ਕਰੀਂ ਮੇਰਾ ਡੁੱਬਦਾ ਜਹਾਜ਼ ਬੰਨੇ ਲਾ ਦੇ। ਖਾਲਸਾ ਜੀ, ਜਿਹੜੇ ਗੁਰੂ ਨੂੰ ਅਕਾਲ ਪੁਰਖ ਨੇ ਡੁੱਬਦਿਆਂ ਦੇ ਬੇੜੇ ਪਾਰ ਕਰਨ ਲਈ ਘੱਲਿਆ ਨਾ ਗੁਰੂ ਨਾਨਕ ਸਾਹਿਬ, ਉਸ ਪਾਤਸ਼ਾਹ ਦੇ ਨੌਵੇਂ ਸਰੂਪ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਰਪਾ ਕੀਤੀ, ਬਾਬੇ ਮੱਖਣ ਸ਼ਾਹ ਦਾ ਡੁੱਬਦਾ ਜਹਾਜ਼ ਬੰਨੇ ਲਾਇਆ। ਤੇ ਜਦੋਂ ਫਿਰ ਆਇਆ ਬਾਬੇ ਬਕਾਲੇ, ਉਹ ਸਾਰਿਆਂ ਦੇ ਅੱਗੇ ਪੰਜ ਪੰਜ ਮੋਹਰਾਂ ਰੱਖੇ ਤੇ ਮਨ 'ਚ ਆ ਗਿਆ ਵੀ ਜਿਹਦੇ ਅੱਗੇ ਮੰਗ ਰੱਖੀ ਆ ਨਾ, ਜਿਹਦੇ ਅੱਗੇ ਬੇਨਤੀ ਕੀਤੀ ਆ, ਉਹ ਆਪੇ ਮੰਗ ਕੇ ਲੈ ਲੂਗਾ ਜਿੰਨੀ ਉਹਨੂੰ ਚਾਹੀਦੀ। ਅਖੀਰ ਫਿਰ ਜਦੋਂ ਨੌਵੇਂ ਪਾਤਸ਼ਾਹ ਦੇ ਕੋਲ ਗਿਆ ਨਾ, ਰੱਖੀਆਂ ਪੰਜ, ਤੇ ਪੁਰਾਣੇ ਗ੍ਰੰਥਾਂ 'ਚ ਲਿਖਿਆ ਬੋਲ ਮਿਲਦਾ ਹੈ, ਕਹਿੰਦੇ ਅੱਗੋਂ ਬੋਲਿਆ ਸਤਿਗੁਰ ਨਾਵਾਂ, ਵੇਖ ਸਿੱਖਾਂ ਮੇਰਾ ਮੋਢਾ ਦਾਵਾਂ, ਉਹ 500 ਕਹਿ ਕੇ ਪੰਜ ਚੜਾਵੇਂ, ਬਚਨ ਕਰੇ ਤੇ ਮੁੱਕਰਦਾ ਜਾਵੇਂ। ਆਹ ਸ਼ਬਦ ਕਿਹਾ ਤੇ ਲਿਆ ਕੇ 500 ਦੀ 500 ਬਾਬੇ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਤੇ ਰੱਖਤੀ। ਫਿਰ ਕੋਠੇ ਤੇ ਚੜ੍ਹ ਕੇ ਪੱਲੂ ਫੇਰ ਕੇ ਕਿਹਾ, ਉਹ ਲੋਕੋ ਨਾ ਭਟਕੋ, ਨਾ ਭਟਕੋ, ਸਾਚਾ ਗੁਰੂ ਲਾਧੋ ਰੇ, ਸਾਚਾ ਗੁਰੂ ਲਾਧੋ।